ਆ ਜਾਓ ਜੀ, ਤੁਹਾਨੂੰ ਮੋਟੀਆਂ ਨਵੀਆਂ ਖਰਾਦਾਂ ਦਿਖਾਈਏ ਕਿੱਥੇ ਬਣਦੀਆਂ ਨੇ। ਇਹ ਅਹਿਮਦਾਬਾਦ ਦੇ ਵਿੱਚ ਬਣਦੀਆਂ ਨੇ ਜੀ। ਬੜਿਆਂ ਨੂੰ ਹੁੰਦਾ ਵੀ ਕਿੱਥੋਂ ਬਣ ਕੇ ਆਉਂਦੀਆਂ ਨੇ, ਬਾਹਰੋਂ ਬਣ ਕੇ ਆਉਂਦੀਆਂ ਨੇ। ਇਹ ਕਿਤੋਂ ਨਹੀਂ ਬਣ ਕੇ ਆਉਂਦੀਆਂ, ਅਹਿਮਦਾਬਾਦ ਹੀ ਬਣਦਾ ਇਹ ਸਾਰਾ ਮੋਟਾ ਸਮਾਨ। ਇਹ ਦੇਖੋ, ਨਵੀਂ ਤੋਂ ਨਵੀਂ ਨਵੇਂ ਨਵੇਂ ਪ੍ਰਕਾਰ ਦੀਆਂ ਖਰਾਦਾਂ ਨੇ। ਆਹ ਦੇਖੋ, ਥੱਲੋਂ ਘੁੰਮਣ ਵਾਲੀ ਖਰਾਦ ਹੋ ਗਈ, ਬਰਮੇ ਹੋ ਗਏ ਨਵੇਂ, ਦਾਬ ਹੋ ਗਈ, ਕੈਂਚੀ ਹੋ ਗਈ, ਦੇਖ ਪ੍ਰੈਸ ਹੋ ਗਈ। ਹਾਂ, ਹੋਰ ਤਾਂ ਗੱਲਾਂ ਦੀਆਂ ਗੱਲਾਂ ਜੀ। ਤੁਸੀਂ ਦਰਖਤ ਦੇਖੋ, ਦਰਖਤ ਬਹੁਤ ਹੈ ਇੱਥੇ। ਹਾਂ, ਆਪਣੇ ਲੋਕਾਂ ਨੇ ਨਹੀਂ ਛੱਡਿਆ। ਲਹਾਮਾ ਦੇਖੋ, छोड़ दे, छोड़ दे, छोड़ दे। ये लेबर वाला आदमी है, गाड़ी लोड करने के लिए आया है, गाड़ी लोड करेगा शाम तक।